ਰਾਣੇ ਦੇ ਕਿਰਦਾਰ 'ਚ ਨਜ਼ਰ ਆਏ ਹੋ, ਸੋ ਲੋਕੀ ਹੋਟਿੰਗ ਕਰ ਰਹੇ ਸੀ, ਕੀ ਕਹਿਣਾ ਚਾਹੋ?
ਮੈਂ ਤਾਂ thank you ਕਹਿਣਾ ਚਾਹੂੰਗਾ ਜੀ। ਦੇਖੋ, ਸਾਡੀ ਮਿਹਨਤ ਆ ਸਾਰੀ ਟੀਮ ਦੀ, ਵੱਡੇ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਮੇਰੇ ਭਰਾ ਨੇ, ਹਨਾ। ਮੈਂ ਛੇਤੀ ਕਿਤੇ ਸੈਟੀਸਫਾਈ ਨਹੀਂ ਹੁੰਦਾ ਆਪਦੇ ਕੰਮ ਤੋਂ, ਪਰ ਆਹ ਫਿਲਮ ਦੇਖਣ ਤੋਂ ਬਾਅਦ ਮੈਨੂੰ ਲੱਗਾ ਕਿ ਯਾਰ ਮੈਂ ਸੈਟੀਸਫਾਈ ਹਾਂ, ਆਮ ਹੈਪੀ।
ਗ੍ਰੇ ਸ਼ੇਡ 'ਚ ਤੁਸੀਂ ਨਜ਼ਰ ਆਏ ਹੋ।
ਮੈਂ ਐਕਚੁਅਲੀ ਜਿਹੜੀ ਇਹ ਮੂਵੀ ਮੈਂ ਫਸਟ ਟਾਈਮ ਇੱਕ ਗ੍ਰੇ ਸ਼ੇਡ ਕੀਤਾ ਏ, ਕਿਉਂਕਿ ਜਿਹੜੀਆਂ ਮੇਰੀਆਂ ਲੁੱਕਸ ਨੂੰ ਲੈ ਕੇ ਮੈਨੂੰ ਕਿਹਾ ਜਾਂਦਾ ਸੀ ਯਾਰ ਵੀ ਇੱਕ ਇੱਕ ਉਹ ਹੀਰੋ ਜਿਹੜਾ ਅਗਰੈਸਿਵ ਹੋਵੇ। ਸੋ ਬਾਬਾ ਮਿਹਰ ਕਰੇ, ਅਗਲੀ ਵਾਰ ਨੂੰ ਹੋਰ ਵੱਡੇ ਲੈਵਲ ਤੇ ਆਊਗਾ।
ਰਾਣੇ ਦੇ ਕਿਰਦਾਰ 'ਚ ਨਜ਼ਰ ਆਏ ਹੋ, ਸੋ ਲੋਕੀ ਹੋਟਿੰਗ ਕਰ ਰਹੇ ਸੀ, ਕੀ ਕਹਿਣਾ ਚਾਹੋ?
ਮੈਂ ਤਾਂ thank you ਕਹਿਣਾ ਚਾਹੂੰਗਾ ਜੀ। ਦੇਖੋ, ਸਾਡੀ ਮਿਹਨਤ ਆ ਸਾਰੀ ਟੀਮ ਦੀ, ਵੱਡੇ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਮੇਰੇ ਭਰਾ ਨੇ, ਹਨਾ। ਸੋ ਸਾਰੀ ਟੀਮ ਦੀ ਇੱਕ ਮਿਹਨਤ ਆ, ਇਹ ਟੀਮ ਵਰਕ ਸੀਗਾ, ਤੇ ਮੈਂ ਸਾਡੇ ਫਿਲਮ ਦੇ ਡਾਇਰੈਕਟਰ ਸੈਵੀਓ ਨੂੰ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਬਹੁਤ ਸੋਹਣਾ ਕੰਮ ਕੀਤਾ ਸੈਵੀਓ ਨੇ, ਹਨਾ। ਔਰ ਮੈਨੂੰ ਜੋ ਉਮੀਦ ਸੀ ਉਸ ਤੋਂ ਵੱਧ ਕੇ ਆ। ਮਤਲਬ ਮੈਂ ਮੈਂ ਛੇਤੀ ਕਿਤੇ ਸੈਟੀਸਫਾਈ ਨਹੀਂ ਹੁੰਦਾ ਆਪਦੇ ਕੰਮ ਤੋਂ, ਪਰ ਆਹ ਫਿਲਮ ਦੇਖਣ ਤੋਂ ਬਾਅਦ ਮੈਨੂੰ ਲੱਗਾ ਕਿ ਯਾਰ ਮੈਂ ਸੈਟੀਸਫਾਈ ਹਾਂ, ਆਮ ਹੈਪੀ।
ਗ੍ਰੇ
ਔਰ ਅਗਲੀ ਵਾਰ ਨੂੰ ਇਸ ਤੋਂ ਵੱਧ ਬੰਬ ਉਠਾਵਾਂਗੇ। ਇਹ ਫਿਲਮ ਦੇਖ ਕੇ ਜਦੋਂ ਆਉਂਗੇ ਫਿਰ ਤੁਹਾਨੂੰ ਪਤਾ। ਤੁਹਾਨੂੰ ਕਿਵੇਂ ਲੱਗੀ movie? Yes yes
so grey shade 'ਚ ਤੁਸੀਂ ਨਜ਼ਰ ਆਏ ਹੋ।
ਜੀ। ਮੈਂ ਐਕਚੁਅਲੀ ਜਿਹੜੀ ਇਹ ਮੂਵੀ ਮੈਂ ਫਸਟ ਟਾਈਮ ਇੱਕ ਗ੍ਰੇ ਸ਼ੇਡ ਕੀਤਾ ਏ, ਕਿਉਂਕਿ ਜਿਹੜੀਆਂ ਮੇਰੀਆਂ ਲੁੱਕਸ ਨੂੰ ਲੈ ਕੇ ਮੈਨੂੰ ਕਿਹਾ ਜਾਂਦਾ ਸੀ ਯਾਰ ਵੀ ਇੱਕ ਇੱਕ ਉਹ ਹੀਰੋ ਜਿਹੜਾ ਅਗਰੈਸਿਵ ਹੋਵੇ। ਸੋ ਬਾਬਾ ਮਿਹਰ ਕਰੇ, ਅਗਲੀ ਵਾਰ ਨੂੰ ਹੋਰ ਵੱਡੇ ਲੈਵਲ ਤੇ ਆਊਗਾ। Thank you.
ਮੈਂ ਗ੍ਰੇ ਸ਼ੇਡ ਵੀ ਕੀਤਾ, ਰੈੱਡ ਸ਼ੇਡ ਵੀ ਕੀਤਾ, ਮੈਂ ਦੋਨੋਂ ਸ਼ੇਡ ਕੀਤੇ ਨੇ ਤੇ ਸਾਰਾ ਕੁਝ ਓਕੇ ਰਿਪੋਰਟ ਆ ਜੀ।
ਜੀ,
ਤੇ ਪੱਚੀ ਨੂੰ ਆਈ ਫਿਲਮ ਅੱਜ, ਜਾਣੀ ਕਿ ਡਰ ਜੋ, ਬਸ ਬਹਿ ਜਾਓ, ਉੱਠਣ ਨਹੀਂ ਦਿੰਦੀ, ਵਾਅਦਾ ਇਹ।
ਤੇ ਦੇਖ ਕੇ ਆਓ ਬਸ।
ਜੇ ਕਿਤੇ ਵੀ ਬੋਰ ਕੀਤਾ ਤਾਂ ਉੱਠ ਕੇ ਚਲੇ ਜਾਇਓ, ਮੈਂ ਗੂਗਲ ਪੇ ਕਰ ਦੂੰਗਾ ਟਿਕਟ ਦੇ ਦੁ- ਦੁੱਗਣੇ ਪੈਸੇ। Thank you so much.
ਰਾਣੇ ਦੇ ਕਿਰਦਾਰ 'ਚ ਨਜ਼ਰ ਆਏ ਹੋ, ਸੋ ਲੋਕੀ ਹੋਟਿੰਗ ਕਰ ਰਹੇ ਸੀ, ਕੀ ਕਹਿਣਾ ਚਾਹੋ?
ਮੈਂ ਤਾਂ thank you ਕਹਿਣਾ ਚਾਹੂੰਗਾ ਜੀ। ਦੇਖੋ, ਸਾਡੀ ਮਿਹਨਤ ਆ ਸਾਰੀ ਟੀਮ ਦੀ, ਵੱਡੇ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਮੇਰੇ ਭਰਾ ਨੇ, ਹਨਾ। ਸੋ ਸਾਰੀ ਟੀਮ ਦੀ ਇੱਕ ਮਿਹਨਤ ਆ, ਇਹ ਟੀਮ ਵਰਕ ਸੀਗਾ, ਤੇ ਮੈਂ ਸਾਡੇ ਫਿਲਮ ਦੇ ਡਾਇਰੈਕਟਰ ਸੈਵੀਓ ਨੂੰ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਬਹੁਤ ਸੋਹਣਾ ਕੰਮ ਕੀਤਾ ਸੈਵੀਓ ਨੇ, ਹਨਾ। ਔਰ ਮੈਨੂੰ ਜੋ ਉਮੀਦ ਸੀ ਉਸ ਤੋਂ ਵੱਧ ਕੇ ਆ। ਮਤਲਬ ਮੈਂ ਮੈਂ ਛੇਤੀ ਕਿਤੇ ਸੈਟੀਸਫਾਈ ਨਹੀਂ ਹੁੰਦਾ ਆਪਦੇ ਕੰਮ ਤੋਂ, ਪਰ ਆਹ ਫਿਲਮ ਦੇਖਣ ਤੋਂ ਬਾਅਦ ਮੈਨੂੰ ਲੱਗਾ ਕਿ ਯਾਰ ਮੈਂ ਸੈਟੀਸਫਾਈ ਹਾਂ, ਆਮ ਹੈਪੀ।
ਗ੍ਰੇ
ਔਰ ਅਗਲੀ ਵਾਰ ਨੂੰ ਇਸ ਤੋਂ ਵੱਧ ਬੰਬ ਉਠਾਵਾਂਗੇ। ਇਹ ਫਿਲਮ ਦੇਖ ਕੇ ਜਦੋਂ ਆਉਂਗੇ ਫਿਰ ਤੁਹਾਨੂੰ ਪਤਾ। ਤੁਹਾਨੂੰ ਕਿਵੇਂ ਲੱਗੀ ਮੂਵੀ? Yes yes
so grey shade 'ਚ ਤੁਸੀਂ ਨਜ਼ਰ ਆਏ ਹੋ।
ਜੀ। ਮੈਂ ਐਕਚੁਅਲੀ ਜਿਹੜੀ ਇਹ ਮੂਵੀ ਮੈਂ ਫਸਟ ਟਾਈਮ ਇੱਕ ਗ੍ਰੇ ਸ਼ੇਡ ਕੀਤਾ ਏ, ਕਿਉਂਕਿ ਜਿਹੜੀਆਂ ਮੇਰੀਆਂ ਲੁੱਕਸ ਨੂੰ ਲੈ ਕੇ ਮੈਨੂੰ ਕਿਹਾ ਜਾਂਦਾ ਸੀ ਯਾਰ ਵੀ ਇੱਕ ਇੱਕ ਉਹ ਹੀਰੋ ਜਿਹੜਾ ਅਗਰੈਸਿਵ ਹੋਵੇ। ਸੋ ਬਾਬਾ ਮਿਹਰ ਕਰੇ, ਅਗਲੀ ਵਾਰ ਨੂੰ ਹੋਰ ਵੱਡੇ ਲੈਵਲ ਤੇ ਆਊਗਾ। Thank you.
ਮੈਂ ਗ੍ਰੇ ਸ਼ੇਡ ਵੀ ਕੀਤਾ, ਰੈੱਡ ਸ਼ੇਡ ਵੀ ਕੀਤਾ, ਮੈਂ ਦੋਨੋਂ ਸ਼ੇਡ ਕੀਤੇ ਨੇ ਤੇ ਸਾਰਾ ਕੁਝ ਓਕੇ ਰਿਪੋਰਟ ਆ ਜੀ।
ਜੀ,
ਤੇ ਪੱਚੀ ਨੂੰ ਆਈ ਫਿਲਮ ਅੱਜ, ਜਾਣੀ ਕਿ ਡਰ ਜੋ, ਬਸ ਬਹਿ ਜਾਓ, ਉੱਠਣ ਨਹੀਂ ਦਿੰਦੀ, ਵਾਅਦਾ ਇਹ।
ਤੇ ਦੇਖ ਕੇ ਆਓ ਬਸ।
ਜੇ ਕਿਤੇ ਵੀ ਬੋਰ ਕੀਤਾ ਤਾਂ ਉੱਠ ਕੇ ਚਲੇ ਜਾਇਓ, ਮੈਂ ਗੂਗਲ ਪੇ ਕਰ ਦੂੰਗਾ ਟਿਕਟ ਦੇ ਦੁ- ਦੁੱਗਣੇ ਪੈਸੇ। Thank you so much.